ਅੰਮ੍ਰਿਤਸਰ ਦੇ ਕ੍ਰਿਸਟਲ ਚੌਂਕ ਦੇ ਵਿੱਚ ਹਾਈ ਵੋਲਟੇਜ ਡਰਾਮਾ ਦੇਖਣ ਨੂੰ ਮਿਲਿਆ, ਜਿੱਥੇ ਕਿ ਪੁਲਿਸ ਅਧਿਕਾਰੀਆਂ ਨੇ ਇੱਕ ਟੋਏ ਵੈਨ ਨੂੰ ਚੁੱਕਿਆ ਤਾਂ ਇੱਥੇ ਹੰਗਾਮਾ ਹੋ ਗਿਆ। ਇਸ ਵੈਨ ਵਾਲੇ ਨੌਜਵਾਨ ਅਤੇ ਪੁਲਿਸ ਅਧਿਕਾਰੀ ਵਿਚਕਾਰ ਕਾਫੀ ਜ਼ਿਆਦਾ ਬਹਿਸ ਵੀ ਹੋਈ। ਇਸ ਵੈਨ ਵਾਲੇ ਨੌਜਵਾਨ ਦਾ ਕਹਿਣਾ ਹੈ ਕਿ ਉਹ ਆਪਣੀ ਬਜ਼ੁਰਗ ਮਾਤਾ ਨੂੰ ਨਾਲ ਲੈ ਕੇ ਆਇਆ ਸੀ, ਕਿਉਂਕਿ ਬਜ਼ੁਰਗ ਮਾਤਾ ਦੀ ਦਵਾਈ ਲੈਣੀ ਸੀ। ਉਹ ਕੁਝ ਮਿੰਟਾਂ ਦੇ ਲਈ ਸੜਕ ਉੱਤੇ ਆਪਣੀ ਵੈਨ ਖੜੀ ਕਰਕੇ ਚਲਿਆ ਗਿਆ। ਇਸ ਸਮੇਂ ਦੌਰਾਨ ਹੀ ਇੱਥੇ ਪੁਲਿਸ ਅਧਿਕਾਰੀ ਆਏ ਅਤੇ ਉਸ ਦੀ ਵੈਨ ਨੂੰ ਚੁੱਕ ਕੇ ਲੈ ਗਏ। ਇਸ ਦੌਰਾਨ ਕੈਮਰੇ ਦੇ ਸਾਹਮਣੇ ਆ ਕੇ ਸਭ ਨੇ ਆਪਣੀ ਆਪਣੀ ਸਫਾਈ ਦਿੱਤੀ ਹੈ। ਇਸ ਨੌਜਵਾਨ ਦੀ ਬਜ਼ੁਰਗ ਮਾਤਾ ਨੇ ਕਿਹਾ ਹੈ ਕਿ ਪੁਲਿਸ ਤਾਂ ਸਾਡੇ ਨਾਲ ਧੱਕਾ ਹੀ ਕਰ ਰਹੀ ਹੈ। ਦਵਾਈ ਲੈ ਕੇ ਕੁਝ ਹੀ ਮਿੰਟਾਂ ਵਿੱਚ ਉਸ ਦੇ ਬੇਟੇ ਨੇ ਵਾਪਸ ਆ ਜਾਣਾ ਸੀ, ਪਰੰਤੂ ਪੁਲਿਸ ਨੇ ਤਾਂ ਸਾਡੀ ਵੈਨ ਹੀ ਚੁੱਕ ਲਈ ਹੈ। ਪੁਲਿਸ ਤਾਂ ਸਾਡੇ ਨਾਲ ਸਰਾਸਰ ਧੱਕਾ ਕਰ ਰਹੀ ਹੈ।
ਆਹ ਇੱਧਰ ਵੇਖ ਦਵਾਈਆਂ, ਆ ਵੇਖ ਦਵਾਈਆਂ, ਆ ਵੇਖ ਇੰਨੀਆਂ ਦਵਾਈਆਂ ਲੈਂਦੇ ਕਿੰਨਾ ਕਿੰਨਾ ਟਾਈਮ ਲੱਗਾ ਉਹ ਸਾਨੂੰ। ਗੱਡੀ ਸਾਡੀ ਟੋਹ ਕਿਉਂ ਕੀਤੀ ਆ? ਧੱਕੇਸ਼ਾਹੀ ਸਾਡੇ ਨਾਲ ਕਰਨ ਰਹੇ ਆ। ਜੇ ਇਹ ਧੱਕੇਸ਼ਾਹੀ ਕਰਨਗੇ, ਫਿਰ ਅਸੀਂ ਵੀ ਧੱਕੇਸ਼ਾਹੀ ਕਰਾਂਗੇ। ਫਿਰ ਇਹ ਕੀ ਕਰਨਗੇ?
ਕੋ ਮੈਡੀਸਨ ਆ।
ਕਿੰਨਾ ਸਮਾਂ ਆਇਆ ਇੱਥੇ ਖੜੇ?
ਪੰਜ ਮਿੰਟ ਹੋਏ ਸਾਰੇ।
ਭਾਜੀ, ਮਾਤਾ ਜੀ ਵਿੱਚ ਬੈਠੇ ਆ, ਗੱਡੀ ਲਾ ਲਈ ਇਹਨਾਂ ਨੇ ਟੋਹ ਤੇ।
ਕੋਈ ਮਾਤਾ ਜੀ ਵਿੱਚ ਨਹੀਂ ਬੈਠੇ ਜੀ।
ਹੁਣ ਵਿੱਚ ਹੀ ਬੈਠੇ ਆ, ਉਹਨੇ ਵਿੱਚ ਹੀ ਬੈਠੇ ਆ।
ਆਪਾਂ ਇਹਨਾਂ ਨੂੰ ਆਵਾਜ਼ ਦਿੱਤੀ ਕਿ ਤੁਹਾਡੀ ਗੱਡੀ ਆ, ਇਹਨਾਂ ਨੇ ਆਵਾਜ਼
ਮੈਂ ਤਾਂ ਇਹਨਾਂ ਨੂੰ ਮੈਂ ਤਾਂ ਇਹਨਾਂ ਨਾਲ ਗੱਲ ਵੀ ਕਰਾਤੀ ਆ।
ਇਹਨਾਂ ਨੇ ਜਵਾਬ ਨਹੀਂ ਦਿੱਤਾ ਗੱਲ ਦਾ।
ਹੂੰ।
ਅਸੀਂ ਦੋ ਵਾਰੀ ਆਵਾਜ਼ ਦਿੱਤੀ ਆ ਕਿ ਗੱਡੀ ਤੁਹਾਡੀ ਆ, ਕੋਈ ਜਵਾਬ ਨਹੀਂ ਦਿੱਤਾ।
ਕਿਹੜੀ ਕੰਪਨੀ ਕੋ ਕਿਹੜੀ ਕੰਪਨੀ ਕੋ ਗਿਆ ਠੇਕਾ ਤੁਹਾਡਾ?
ਮਾਤਾ ਜੀ ਬਾਅਦ ਚ ਆ ਕੇ ਬੈਠੇ ਆ ਜੀ।
ਠੇਕਾ ਕਿਹੜੀ ਕੰਪਨੀ ਕੋ ਵਾ ਭਾਜੀ?
ਧੱਕੇਸ਼ਾਹੀ।
ਧੱਕੇਸ਼ਾਹੀ ਨਾ ਕੋਈ ਨਹੀਂ।
ਹੈਲੋ।
ਕਿਉਂ ਬੋਲਦੇ ਆ?
ਤੇ ਮੈਂ ਤਾਂ ਵੈਸੇ ਨਹੀਂ ਡਿਆ, ਮੈਂ ਤਾਂ ਕਹਿੰਦਾ ਬਜ਼ੁਰਗ ਨੇ, ਜਾਣ ਦੋ, ਦਵਾਈ ਲੈਣ ਆਏ ਆ।
ਖੁਦ ਕਿਹਾ ਬਜ਼ੁਰਗ ਬਾਹਰ ਖੜੇ, ਭਾਲੋ।
ਮੈਂ ਤਾਂ ਇਹੋ ਹੀ ਕਹਿਤਾ ਵਿੱਚ ਵੀ ਚੱਲ ਗਰਮੀ ਹੈ, ਜਾਣ ਦੋ।
ਭਾਲੋ।
ਤੇ ਮੈਂ ਤਾਂ ਗੱਲ ਹੀ ਨਹੀਂ ਕਰਨ ਡਿਆ, ਮੈਂ ਤਾਂ ਇਹੋ ਹੀ ਆਖਾ ਟ੍ਰੈਫਿਕ
ਮੀਡੀਆ ਨੂੰ ਗਲਤ ਜਾਣਕਾਰੀ ਦੇ ਰਹੇ ਹੋ ਤੁਸੀਂ।
ਚਲੋ ਠੀਕ।
ਯਾਰ, ਮੀਡੀਆ ਨੂੰ ਗਲਤ ਜਾਣਕਾਰੀ ਦੇ ਰਹੇ ਹੋ।
ਮੈਂ ਕੀ ਕਰਾਂ?
ਉਹਨਾਂ ਲਿਆਓ, ਉਹਨਾਂ ਲਿਆਓ। ਸਹੀ ਗੱਲ ਦੱਸੋ ਨਾ, ਕੀ ਗੱਲ ਹੋਈ ਆ? ਗੱਡੀ ਖਾਲੀ, ਤੁਸੀਂ ਕਹਿੰਦੇ ਵਿੱਚੇ ਮਾਤਾ ਦੀ ਬੈਠੀ ਨੂੰ ਚੁੱਕ ਕੇ ਗੱਡੀ ਦੇ, ਇਹ ਕਿਹੜੀ ਗੱਲ ਹੋਈ?
ਲੈਪੜ ਫੜੋ ਤੁਸੀਂ, ਗਲਤ ਬੋਲੋ ਨਾ ਤੁਸੀਂ।
ਹੁਣ ਕਹਿਤਾ
ਮੀਡੀਆ ਨੂੰ ਬੋਲੋ, ਗੱਡੀ ਖਾਲੀ, ਕੋਈ ਮਾਤਾ ਨਹੀਂ ਵਿੱਚ ਬੈਠੀ ਤੇ ਅਸੀਂ ਤੁਹਾਨੂੰ ਆਵਾਜ਼
ਮੈਂ ਤਾਂ ਮੀਡੀਆ ਨੂੰ
ਤੁਸੀਂ ਗਲਤ ਜਾਣਕਾਰੀ ਦੇ ਰਹੇ ਹੋ।
ਫੋਟੋ ਬਣਾਉਣੀ ਬਣਾਉਣੀ ਆ। ਤੁਸੀਂ ਗਲਤ ਮੈਡੀਸਨ ਵਾਲੇ ਨੂੰ ਤੁਹਾਨੂੰ ਮੈਂ ਤੁਹਾਡਾ ਤਰਲਾ ਲੈ ਲਿਆ ਆ।
ਕੋਈ ਤਰਲਾ ਨਹੀਂ
ਮੈਡੀਸਨ ਲੈਣ ਆਏ ਆ।
ਠੀਕ ਹੈ ਜੀ।
ਚੱਲੇ ਆ, ਗੱਲ ਮੁੱਕੀ ਗੱਲ ਤਾਂ ਕੋਈ ਹੈਗੀ ਨਹੀਂ, ਤੁਸੀਂ ਜਾਣ ਕੇ ਬਹਿਸ ਬਾਜੀ ਕਰਦੇ ਹੋ।
ਮੇਰੀ ਗੱਡੀ
ਬਾਬਾ ਜੀ ਦੇ ਵੱਲ ਮੂੰਹ ਥੱਲੇ ਵੱਲ ਮੂੰਹ ਕਰਕੇ ਕਹਿ ਲਓ ਬਈ ਮਾਤਾ ਬਾਹਰ ਖੜੀ ਨਹੀਂ ਪਾਇਆ।
ਚਲ ਮਾਤਾ ਬਾਹਰ ਹੀ ਆ, ਮੈਂ ਬਾਅਦ ਚ ਬਿਠਾਇਆ ਪਰ
ਮੈਂ ਕਿਹਾ ਨਾ।
ਮਣੀ ਅੱਗੇ ਨਾ।
ਭਾਵੇਂ ਬਾਅਦ ਚ ਹੀ ਬੈਠੇ ਨੇ, ਪਰ ਬੈਠੇ ਵੀ ਹੈਗੇ ਨੇ ਵਿੱਚ।
ਤੁਸੀਂ ਮਾਤਾ ਜੀ ਬਾਹਰ ਖੜੇ ਨੇ ਕਿ ਤੁਹਾਨੂੰ ਮੈਂ ਕੀ ਕਿਹਾ ਕਿ ਮਾਤਾ ਜੀ ਨੂੰ ਗੱਡੀ ਵਿੱਚ ਪਾਓ, ਕਿਹਾ ਕਿ ਨਹੀਂ ਕਿਹਾ? ਉਹ ਗੱਡੀ ਉਹਦਾ ਕੰਮ ਆ ਮਾਤਾ ਜੀ ਸਟਾਰਟ ਕਰਨਾ।
ਪੰਜ ਮਿੰਟ ਹੋਏ ਸਾਰੇ ਦਵਾਈ ਲੈਂਦਿਆਂ ਨੂੰ। ਮੈਂ ਤਾਂ ਤਰਲਾ ਵੀ ਤੁਹਾਡਾ ਮਾਰਿਆ ਵੀ ਜਾਣ ਦੋ।
ਤੁਸੀਂ ਬਾਹਰ ਖੜੇ, ਮੈਂ ਕਿਹਾ ਕਿ ਨਹੀਂ ਬਹਿ ਜਾਓ ਮਾਤਾ ਜੀ ਅੰਦਰ।
ਮਾਤਾ ਜੀ, ਗੱਡੀ ਤੁਹਾਡੀ ਸੜ ਦੇਣੀ, ਆਪਾਂ ਕਿਤੇ ਨਹੀਂ ਲੈ। ਭਾਜੀ, ਗਲਤ ਗੱਡੀ ਲੱਗੀ ਇੱਥੇ। ਗੁਰ-